ਨਹੀਂ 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 ਮਹਾਰਾਜ, ਆਪਾਂ ਕੋਈ ਇਹਨਾਂ ਤੋਂ ਇੱਜ਼ਤ ਕਰਾਉਣਾ, ਇੱਜ਼ਤ ਬਹੁਤ ਜ਼ਿਆਦਾ।
ਸਮਝਦਾ।
ਇਹਨਾਂ ਤੋਂ ਕਰਾਉਣੀ ਨਹੀਂ, ਨਹੀਂ ਕਰਾਉਂਦੇ, ਅਸੀਂ ਨਹੀਂ ਕਰਾਉਂਦੇ ਹੁੰਦੇ। ਸਾਡੀ ਇੱਜ਼ਤ ਬਣੀ ਹੋਈ ਹੈ। ਅਸੀਂ ਖਾਨਦਾਨੀ ਲੋਕ ਹੈ, ਅਸੀਂ ਸੁਰੀਲੇ ਲੋਕ ਹੈ, ਅਸੀਂ ਕਲਾਕਾਰ ਹੈ। ਕਿਸੇ ਨੂੰ ਸ਼ੱਕ ਤੇ ਪੈ ਕੇ ਕੱਢ ਲਓ, ਇਦੋਂ ਬਾਅਦ ਕੁਝ ਨਹੀਂ, ਅਸੀਂ ਚੱਲੇ।
P S K Media Group ਨਾਲ ਜੁੜੇ ਸਾਰੇ ਵੀਰਾਂ ਭੈਣਾਂ ਨੂੰ ਮੇਰੇ ਵੱਲੋਂ, ਯਾਨੀ ਕਿ ਪਰਮਜੀਤ ਸਿੰਘ ਖੋਸਲਾ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਆਦਾਬ। ਇੱਕ ਵਾਰੀ ਫੇਰ ਤੁਹਾਡਾ ਬਹੁਤ ਬਹੁਤ ਸਵਾਗਤ ਕਰਦਾ ਔਰ ਬੇਨਤੀ ਵੀ ਕਰਦਾ ਕਿ ਇਸ ਪੇਜ ਨੂੰ ਜਰੂਰ ਫੋਲੋ ਕਰ ਲੈਣਾ। ਜੇਕਰ ਤੁਸੀਂ ਇਸ ਵੀਡੀਓ ਨੂੰ YouTube ਤੇ ਦੇਖ ਰਹੇ ਹੋ ਤਾਂ YouTube channel ਨੂੰ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ, ਔਰ ਜੇਕਰ ਤੁਸੀਂ ਜਿੱਥੇ ਜਿੱਥੇ TikTok ਚੱਲਦਾ, TikTok ਤੇ ਦੇਖ ਰਹੇ ਹੋ, ਉੱਥੇ ਤੁਸੀਂ TikTok ਤੇ ਵੀ ਤੁਸੀਂ ਫੋਲੋ ਕਰ ਲੈਣਾ, ਔਰ Instagram ਤੇ ਪੂਰੀ ਦੁਨੀਆ ਵਿੱਚ ਚੱਲ ਰਿਹਾ, ਜੇਕਰ ਤੁਸੀਂ ਇਸ ਵੀਡੀਓ ਨੂੰ Instagram ਤੇ ਦੇਖ ਰਹੇ ਹੋ ਤੇ ਉਸ ਜਗ੍ਹਾ ਤੋਂ ਵੀ ਫੋਲੋ ਜ਼ਰੂਰ ਕਰ ਲੈਣਾ। ਸੋ ਸਾਈਡ ਤੇ ਤੁਸੀਂ ਦੇਖ ਰਹੇ ਹੋ ਬੜੀ ਪਿਆਰੀ ਫੋਟੋ ਉਸਤਾਦ ਬਰਕਤ ਸਿੱਧੂ ਸਾਹਿਬ, ਜਿਨ੍ਹਾਂ ਦਾ ਨਾਮ ਲੈ ਲਈਏ ਤੇ ਮੇਰਾ ਖਿਆਲ ਹੈ ਕਿ ਬਹੁਤ ਸਾਰੇ ਕਲਾਮ ਆਪ ਮੁਹਾਰੇ ਸਾਡੇ ਕੰਨਾਂ ਦੇ ਵਿੱਚ ਗੂੰਜਣ ਲੱਗ ਜਾਂਦੇ ਨੇ, ਜਿਨ੍ਹਾਂ ਨੇ ਸੂਫੀਜ਼ਮ ਵਾਸਤੇ ਬਹੁਤ ਕੰਮ ਕੀਤਾ, ਬਹੁਤ ਦੁੱਖ ਤਕਲੀਫਾਂ ਵੀ ਝੱਲੀਆਂ, ਪਰ ਆਪਣੇ ਕੰਮ ਨੂੰ ਬਰਕਰਾਰ ਰੱਖਿਆ। ਅਠਾਈ ਸੈਪਟੰਬਰ ਨੂੰ ਉਹਨਾਂ ਦਾ ਜਨਮ ਦਿਨ ਹੁੰਦਾ ਔਰ ਬਠਿੰਡੇ ਦੇ ਵਿੱਚ ਇਸ ਵਾਰੀ ਉਹਨਾਂ ਦੇ ਕੁਛ ਇੱਕ ਸ਼ਾਗਿਰਦਾਂ ਨੇ ਰਲ ਕੇ ਚਾਹਿਆ ਕਿ ਚਲੋ ਬਰਕਤ ਸਿੱਧੂ ਸਾਹਿਬ ਦੇ ਕੁਛ ਇੱਕ ਸ਼ਾਗਿਰਦ ਰਲ ਕੇ, ਕੁਛ ਇੱਕ ਉਹਨਾਂ ਦੇ ਜਾਣ ਪਹਿਚਾਣ ਵਾਲੇ ਤੇ ਨੋ ਡਾਊਟ ਸਭ ਤੋਂ ਜ਼ਰੂਰੀ ਉਹਨਾਂ ਦਾ ਪਰਿਵਾਰ, ਉਹਨਾਂ ਦੇ ਨਾਲ ਮਿਲ ਕੇ ਜਨਮ ਦਿਨ ਮਨਾਉਣਾ ਚਾਹਿਆ ਔਰ ਇਸੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਇੱਕ ਗੀਤ ਵੀ ਉਹਨਾਂ ਨੂੰ ਡੈਡੀਕੇਟ ਕੀਤਾ ਗਿਆ ਔਰ ਇਸ ਗੀਤ ਨੂੰ ਵੀ ਸੋਚਿਆ ਕਿ ਇਸ ਤੋਂ ਵਧੀਆ ਕੋਈ ਦਿਨ ਨਹੀਂ ਹੋ ਸਕਦਾ ਕਿ ਅਸੀਂ ਇਸ ਗੀਤ ਨੂੰ ਰਿਲੀਜ਼ ਕਰੀਏ। ਸੋ ਉਹਨਾਂ ਦੇ ਜਨਮ ਦਿਨ ਤੇ ਇੱਕ ਬੜਾ ਹੀ ਪਿਆਰਾ ਜਿਹਾ ਗੀਤ ਵੀ ਰਿਲੀਜ਼ ਕੀਤਾ ਗਿਆ ਜਿਸ ਦਾ ਟਾਈਟਲ ਹੈ ਮੌਤ। ਸੋ ਮੌਤ ਤੇ ਜਨਮ ਨੂੰ ਇੱਕ ਬੜਾ ਹੀ ਬਹੁਤ ਪਿਆਰਾ ਜਿਹਾ ਮੈਸੇਜ ਦੇ। ਤੁਸੀਂ ਗੀਤ ਸੁਣੋਗੇ ਤਾਂ ਤੁਹਾਨੂੰ ਮਹਿਸੂਸ ਹੋਏਗਾ ਕਿ ਇਸੇ ਦਿਨ ਹੀ ਸ਼ਾਇਦ ਇਸ ਗੀਤ ਨੂੰ ਰਿਲੀਜ਼ ਕਰਨਾ ਚਾਹੀਦਾ ਸੀਗਾ। ਗੀਤ ਬਰਕਤ ਸਿੱਧੂ ਸਾਹਿਬ ਦੇ ਸ਼ਾਗਿਰਦ ਮਿਸਟਰ ਬੀਨ, ਜਿਹੜੇ ਕਿ ਜਰ ਜਿਹੜੇ ਕਿ ਆਸਟ੍ਰੇਲੀਆ ਵਿੱਚ ਰਹਿੰਦੇ ਨੇ, ਮਾਫ ਕਰਨਾ, ਔਰ ਉਹਨਾਂ ਦੇ ਨਾਲ ਨਾਲ ਗੁਲਸ਼ਨ ਮੀਰ ਸਾਹਿਬ ਬਸਤੀ ਦਾਨਿਸ਼ਮੰਦਾ ਰਹਿੰਦੇ ਨੇ ਔਰ ਮੇਰੇ ਬਹੁਤ ਹੀ ਪਿਆਰੇ ਮਿੱਤਰ ਨੇ, ਵੱਡਾ ਘਰਾਨਾ ਸੰਗੀਤ ਦਾ ਬੀਬੀ ਨੂਰਾ ਹੋਣਾ ਵਾਲਾ, ਉਸ ਘਰਾਨੇ ਨੂੰ ਅੱਗੇ ਲੈ ਕੇ ਤੁਰ ਰਹੇ ਨੇ ਗਾ। ਉਹਨਾਂ ਦੀਆਂ ਬੱਚੀਆਂ ਬਹੁਤ ਪਿਆਰਾ ਕੰਮ ਕਰ ਰਹੀਆਂ ਨੇ। ਸੋ ਗੱਲ ਕਰਨੀ ਹੈ ਜਿਹੜੀ ਕਿ ਇਹ ਜਨਮ ਦਿਨ ਮਨਾਇਆ ਗਿਆ, ਚੰਗਾ ਉਪਰਾਲਾ ਕੀਤਾ ਗਿਆ, ਪਰ ਉਹ ਕਹਿੰਦੇ ਨੇ ਨਾ ਕਿ ਕਈ ਵਾਰੀ ਤੁਸੀਂ ਸੋਚਦੇ ਕੁਛ ਹੋਰ ਆ, ਤੁਹਾਨੂੰ ਪਤਾ ਨਹੀਂ ਹੁੰਦਾ ਆਉਣ ਵਾਲਾ ਟਾਈਮ ਕਿੱਦਾਂ ਦਾ ਹੋਣਾ। ਉਸ ਦੇ ਵਿੱਚ ਰੰਗ 'ਚ ਭੰਗ ਪੈ ਗਈ ਇਸ ਇਵੈਂਟ ਦੇ ਵਿੱਚ। ਦੁੱਖ ਦੀ ਗੱਲ ਹੋਰ ਜ਼ਿਆਦਾ ਇਸ ਗੱਲ ਦੀ ਹੈ ਕਿ ਜਿਨ੍ਹਾਂ ਲੋਕਾਂ ਦਾ ਫਰਜ਼ ਬਣਦਾ ਸੀਗਾ ਕਿ ਇਸ ਇਵੈਂਟ ਨੂੰ ਸੋਹਣੇ ਤਰੀਕੇ ਨਾਲ ਨੇਪਰੇ ਚਾੜਿਆ ਜਾਵੇ, ਜੇ ਕੋਈ ਕੁਛ ਇਹੋ ਜਿਹਾ ਕਰਨਾ ਵੀ ਚਾਹੁੰਦਾ ਸੀਗਾ ਕੋਈ ਖਰਾਬੀ, ਤੇ ਉਹਨਾਂ ਨੂੰ ਵੀ ਰੋਕਣਾ ਜਿਨ੍ਹਾਂ ਦੀ ਡਿਊਟੀ ਬਣਦੀ ਸੀ, ਉਹਨਾਂ ਨੇ ਆਪੇ ਹੀ ਇਸ ਪ੍ਰੋਗਰਾਮ ਦੇ ਵਿੱਚ ਵਿਘਨ ਪਾ ਦਿੱਤਾ।
ਮੈਂ ਮੇਰੇ ਬਹੁਤ ਪਿਆਰੇ ਮਿੱਤਰ ਵੀ ਨੇ, ਮੇਰੇ ਛੋਟੇ ਭਾਈ ਨੇ, ਕਿਉਂਕਿ ਬਰਕਤ ਸਿੱਧੂ ਸਾਹਿਬ ਦੇ ਫਰਜ਼ੰਦ ਨੇ ਸੁਰਿੰਦਰ ਸਾਹਿਬ ਔਰ ਲਾਡੀ ਸਾਹਿਬ। ਤੁਸੀਂ ਅਕਸਰ ਇਹਨਾਂ ਦੇਖਦੇ ਸੁਣਦੇ ਰਹਿੰਦੇ ਹੋ। ਮੇਰੇ ਤੋਂ ਬਹੁਤ ਛੋਟੇ ਵੀ ਨੇ ਲਾਡੀ ਸਾਹਿਬ, ਪਰ ਫਿਰ ਵੀ ਮੈਂ ਸਤਿਕਾਰ ਕਰਦਾ ਹੋਇਆ ਹਮੇਸ਼ਾ ਨਾਲ ਕਹਿੰਦਾ ਹੁੰਦਾ ਕਿ ਖਾਨ ਸਾਹਿਬ ਮੱਥਾ ਟੇਕਦਾ, ਕਿਉਂਕਿ ਬਰਕਤ ਸਿੱਧੂ ਸਾਹਿਬ ਦਾ ਬਹੁਤ ਨਾਮ ਹੈ ਔਰ ਮੇਰੇ ਨਾਲ ਬਹੁਤ ਸਾਥ ਰਿਹਾ। ਬਰਕਤ ਸਿੱਧੂ ਸਾਹਿਬ ਨੂੰ ਮੈਂ ਸਾਈਕਲ 'ਤੇ ਵੀ ਬਿਠਾ ਬਿਠਾ ਕੇ ਲਿਆਉਂਦਾ ਰਿਹਾ, ਫਿਰ ਸਕੂਟਰ ਮਿਲ ਗਿਆ ਸਾਨੂੰ ਸਕੂਟਰ 'ਤੇ, ਫਿਰ ਕਾਰ ਇੱਕ ਮਿਲੀ ਸੀ ਉਹਦੇ 'ਤੇ ਵੀ, ਅਤੇ ਉਹਨਾਂ ਦੇ ਨਾਲ ਬੈਠ ਬੈਠ ਕੇ ਅਸੀਂ ਸਾਡੇ ਖੇਤਾਂ ਵੱਲ ਨੂੰ, ਨਹਿਰਾਂ ਵੱਲ ਨੂੰ ਨਿਕਲ ਜਾਣਾ ਉਹਨਾਂ ਸਮਿਆਂ ਵਿੱਚ, ਅਤੇ ਨਾਲੇ ਗੰਨੇ ਚੂਪੀ ਜਾਣੇ ਅਤੇ ਨਾਲੇ ਅਸੀਂ ਗਾਣਾ ਗਾਈ ਜਾਣਾ, ਮੈਂ ਸੁਣੀ ਜਾਣਾ, ਉਹਨਾਂ ਨੇ ਗਾਈ ਜਾਣਾ। ਸੋ ਬੜਾ ਮੇਰਾ ਸਾਥ ਰਿਹਾ। ਗੱਲ ਇਹ ਹੈ ਕਿ ਲਾਡੀ ਸਾਹਿਬ ਨੇ ਥੋੜ੍ਹਾ ਜਿਹਾ ਤਲਖੀ ਵਿੱਚ ਆ ਗਏ। ਜਿਹੜੀ ਕਹਾਣੀ ਆ ਉਹ ਜਿਹੜੀ ਦੱਸ ਰਹੇ ਨੇ ਉਹ ਹੋਰ ਹੈ, ਅਤੇ ਦੋ ਤਿੰਨ ਵਰਜਨ ਮੈਂ ਕਿਸੇ ਦਿਨ ਤੁਹਾਨੂੰ ਸਪੈਸ਼ਲੀ ਉਹ ਆਡੀਓ ਕਾਲਸ ਤੁਹਾਡੇ ਨਾਲ ਸਾਂਝੀਆਂ ਕਰਾਂਗਾ, ਕੁਛ ਇੱਕ ਵੋਇਸ ਮੈਸੇਜ ਅੱਜ ਦੇ ਪ੍ਰੋਗਰਾਮ ਦੇ ਵਿੱਚ ਨਹੀਂ ਪਰ ਜਲਦੀ ਸਾਂਝੀਆਂ ਕਰਾਂਗਾ। ਸੋ ਉਸ ਪ੍ਰੋਗਰਾਮ ਦੇ ਵਿੱਚ ਉਹਨਾਂ ਦਾ ਕਹਿਣਾ ਕਿ ਸਾਨੂੰ ਸਟੇਜ 'ਤੇ ਨਹੀਂ ਬੁਲਾਇਆ, ਥੋੜ੍ਹਾ ਦੂਰ ਬਿਠਾਇਆ ਗਿਆ, ਅਤੇ ਸਟੇਜ 'ਤੇ ਬੁਲਾ ਕੇ ਵੀ ਚਲੋ ਤੁਹਾਡਾ ਸਨਮਾਨ ਸਨਮਾਨਿਤ ਕਰਦੇ ਹਾਂ, ਅਤੇ ਫਿਰ ਕਹਿੰਦੇ ਵਾਪਸ ਭੇਜ ਦਿੱਤਾ ਗਿਆ। ਪਰ ਗੱਲ ਇਹ ਹੋਈ ਸੀਗੀ, ਕੋਈ ਏਡੀ ਵੱਡੀ ਗੱਲ ਨਹੀਂ ਸੀਗੀ, ਜੇ ਤੁਸੀਂ ਥੋੜ੍ਹਾ ਜਿਹਾ ਹੌਸਲਾ ਰੱਖਦੇ ਤਾਂ ਪ੍ਰੋਗਰਾਮ ਬਹੁਤ ਸੋਹਣਾ ਨੇਪਰੇ ਚੜ੍ਹ ਸਕਦਾ ਚੜ੍ਹ ਸਕਦਾ ਸੀ ਲਾਡੀ ਸਾਹਿਬ। ਗੱਲ ਇਹ ਸੀਗੀ ਕਿ ਅਨਾਉਂਸਰ ਨੂੰ ਕਹਿ ਦਿੱਤਾ ਗਿਆ ਕਿ ਲਾਡੀ ਸਾਹਿਬ ਤੇ ਉਹਨਾਂ ਦੇ ਪਰਿਵਾਰ ਨੂੰ ਸਟੇਜ 'ਤੇ ਬੁਲਾ ਦਿੱਤਾ ਜਾਵੇ ਅਤੇ ਸਨਮਾਨਿਤ ਕਰਾਂਗੇ। ਅਤੇ ਮੈਨੂੰ ਲੱਗਦਾ ਬਹੁਤ ਜਗ੍ਹਾ ਇਹੋ ਜਿਹਾ ਹੋ ਜਾਂਦਾ ਕਿ ਤੁਸੀਂ ਸਟੇਜ 'ਤੇ ਕਿਸੇ ਨੂੰ ਬੁਲਾ ਲੈਂਦੇ ਹੋ ਸਨਮਾਨ ਵਾਸਤੇ, ਅਤੇ ਉਹ ਜਿਹੜਾ ਸਨਮਾਨ ਚਿੰਨ੍ਹ ਹੁੰਦਾ ਜਾਂ ਕੁਛ ਵੀ ਗੱਲ ਲੈ ਲਓ, ਕਿਸੇ ਵੀ ਗੱਲ ਨੂੰ ਤੁਸੀਂ ਕਹਿ ਲਓ ਕਿ ਰੈਡੀ ਨਹੀਂ ਹੁੰਦਾ ਜਾਂ ਕੋਈ ਉਸ ਤੋਂ ਪਹਿਲਾਂ ਕੁਛ ਹੋਰ ਕੰਮ ਐਸਾ ਨਿਕਲ ਆਉਂਦਾ, ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਥੋੜ੍ਹਾ ਜਿਹਾ ਟਾਈਮ ਹੋਰ ਦਿਓ, ਜ਼ਰੂਰ ਤੁਹਾਨੂੰ ਦੁਬਾਰਾ ਸਟੇਜ 'ਤੇ ਬੁਲਾਉਂਦੇ, ਕਿਉਂਕਿ ਉੱਧਰੋਂ ਆਵਾਜ਼ ਪੈ ਗਈ ਕਿ ਪਹਿਲੋਂ ਆਹ ਕਰ ਲਓ, ਆਹ ਕਰ ਲਓ, ਸਮਾਨ ਰੈਡੀ ਨਹੀਂ ਹੈ। ਲਾਡੀ ਸਾਹਿਬ ਫਿਰ ਤਲਖੀ ਦੇ ਵਿੱਚ ਆ ਗਿਆ ਕਿ ਮੈਂ ਬਰਕਤ ਸਿੱਧੂ ਸਾਹਿਬ ਦਾ ਬੇਟਾ ਆ, ਸਾਡਾ ਪਰਿਵਾਰ ਆ, ਅਤੇ ਮੈਨੂੰ ਪਰਸਨਲੀ ਮੇਰੇ ਹਾਲਾਂਕਿ ਬਹੁਤ ਅਜ਼ੀਜ਼ ਨੇ ਕਿਉਂਕਿ ਉਸ ਘਰਾਣੇ ਨਾਲ ਵਾਬਸਤਾ ਨੇ, ਪਰ ਮੈਂ ਸੱਚ ਬੋਲਣ ਲੱਗਾ ਕਦੇ ਝਿਜਕਦਾ ਨਹੀਂ ਹੁੰਦਾ। ਮੈਂ ਇਸ ਕਰਕੇ ਨਹੀਂ ਕਿਸੇ ਦੇ ਪੱਖ ਵਿੱਚ ਗੱਲ ਕਰਦਾ ਕਿ ਮੇਰਾ ਖੂਨ ਆ, ਮੇਰਾ ਦੋਸਤ ਆ, ਮੇਰੀ ਬਹਿਣੀ ਉੱਠਣੀ, ਨਹੀਂ, ਮੈਂ ਪੱਖ ਨਹੀਂ ਪੂਰਦਾ ਹੁੰਦਾ, ਗੱਲ ਸੱਚੀ ਕਰਨੀ ਹੁੰਦੀ ਮੈਂ ਜਦੋਂ ਇਸ ਮਾਈਕ 'ਤੇ ਇਸ ਕੈਮਰੇ 'ਤੇ ਬੈਠ ਜਾਵਾਂ। ਸੋ ਸੱਚੀ ਗੱਲ ਇਹ ਹੈ ਕਿ ਮੈਨੂੰ ਬਰਕਤ ਸਿੱਧੂ ਸਾਹਿਬ ਦੇ ਬੇਟੇ ਸੁਰਿੰਦਰ ਲਾਡੀ ਸੌਰੀ ਲਾਡੀ ਸਾਹਿਬ ਦਾ ਵਿਵਹਾਰ ਨਹੀਂ ਚੰਗਾ ਲੱਗਾ, ਉੱਥੇ ਭਾਸ਼ਾ ਨਹੀਂ ਚੰਗੀ ਲੱਗੀ ਉਹਨਾਂ ਨੇ ਜੋ ਬੋਲਿਆ, ਅਤੇ ਉੱਥੋਂ ਲਫ਼ਜ਼ ਕੁਛ ਇਹੋ ਜਿਹੇ ਕਹੇ ਉਹਨਾਂ ਨੇ ਜਿਹੜੇ ਸ਼ਾਇਦ ਵੀਡੀਓ ਵਿੱਚ ਅਸੀਂ ਨਹੀਂ ਦਿਖਾ ਸਕਦੇ, ਪਰ ਉੱਥੇ ਧੀਆਂ ਭੈਣਾਂ ਵੀ ਬੈਠੇ ਸਨ ਕਿਉਂਕਿ ਇੱਕ ਪਰਿਵਾਰਿਕ ਮਾਹੌਲ ਬਣਿਆ ਹੋਇਆ ਸੀ ਉੱਥੇ। ਬਹੁਤ ਅਜੀਬੋ ਗਰੀਬ ਉਹਨਾਂ ਨੇ ਭਾਸ਼ਾ ਯੂਜ਼ ਕੀਤੀ ਹੈ। ਤਲਖੀ ਦੇ ਵਿੱਚ ਆ ਗਿਆ ਕਿ ਸਾਨੂੰ ਪੁੱਛਿਆ ਨਹੀਂ ਗਿਆ, ਹਾਲਾਂਕਿ ਬਕਾਇਦਾ ਬੁਲਾਇਆ ਗਿਆ, ਬਿਠਾਇਆ ਗਿਆ। ਦੁੱਖ ਦੀ ਗੱਲ ਇਹ ਹੈ ਕਿ ਅਸੀਂ ਜਦੋਂ ਕਿਸੇ ਵੱਡੇ ਉਸਤਾਦਾਂ ਦੇ ਪਰਿਵਾਰ ਦੇ ਉਹਨਾਂ ਦੇ ਜਾਣ ਤੋਂ ਬਾਅਦ ਅਸੀਂ ਕੁਛ ਵੀ ਮਨਾਉਂਦੇ, ਉਹਨਾਂ ਦੀ ਬਰਸੀ ਹੋਵੇ ਜਾਂ ਜਨਮ ਦਿਨ, ਜੇ ਤਾਂ ਨਹੀਂ ਬੁਲਾਇਆ ਜਾਂਦਾ ਅਤੇ ਫਿਰ ਇਹ ਉਲਾਂਭਾ ਹੁੰਦਾ ਸਾਡਾ ਹੀ ਸੋਸ਼ਲ ਮੀਡੀਆ 'ਤੇ ਆ ਕੇ ਅਸੀਂ ਇਹ ਰੌਲਾ ਪਾਉਂਦੇ ਕਿ ਸਾਨੂੰ ਬੁਲਾਇਆ ਨਹੀਂ ਗਿਆ, ਸਾਡੇ ਪੁਰਖਾਂ ਦਾ ਦਿਨ ਮਨਾਇਆ ਸੀ ਅਤੇ ਸਾਨੂੰ ਇਗਨੋਰ ਕੀਤਾ ਗਿਆ।
ਪਰ ਜੇ ਬੁਲਾਇਆ ਜਾਂਦਾ ਹੈ ਤੇ ਫਿਰ ਅਸੀਂ ਆਪਣੀ ਡਿਊਟੀ ਭੁੱਲ ਜਾਂਦੇ ਹਾਂ ਕਿ ਸਾਡਾ ਫਰਜ਼ ਕੀ ਬਣਦਾ, ਅਸੀਂ ਕਿਸ ਤਰ੍ਹਾਂ ਇਸ ਪ੍ਰੋਗਰਾਮ ਨੂੰ ਸੰਭਾਲ ਸਕਦੇ ਹਾਂ। ਸਾਡੇ ਵੱਡਿਆਂ ਦਾ ਜਨਮ ਦਿਨ ਜਾਂ ਉਹਨਾਂ ਦੀ ਬਰਸੀ ਮਨਾ ਰਹੇ ਨੇ ਤੇ ਸਭ ਤੋਂ ਜ਼ਿਆਦਾ ਸਾਡਾ ਫਰਜ਼ ਬਣਦਾ ਕਿ ਇਸ ਸੋਹਣੇ ਦਿਨ ਨੂੰ ਅਸੀਂ ਸੋਹਣੇ ਤਰੀਕੇ ਨਾਲ ਨੇਪਰੇ ਚਾੜੀਏ। ਪਰ ਜੇ ਤੁਸੀਂ ਆਪ ਹੀ ਸਿਰਫ ਇਹੀ ਦਿਖਾਈ ਜਾਓਗੇ ਕਿ ਸਾਨੂੰ ਇਹ ਨਹੀਂ ਕੀਤਾ, ਸਾਨੂੰ ਉਹ ਨਹੀਂ ਕੀਤਾ, ਤੇ ਫਿਰ ਮੇਰਾ ਖਿਆਲ ਹੈ ਕਿ ਤੁਸੀਂ ਆਪਣੇ ਪ੍ਰੋਗਰਾਮ ਦੇ ਵਿੱਚ ਵਿਘਨ ਪਾਉਣ ਦੇ ਆਪ ਜ਼ਿੰਮੇਦਾਰ ਬਣਦੇ ਹੋ। ਤੁਹਾਨੂੰ ਛੋਟੇ ਛੋਟੇ ਦੋ ਕਲਿੱਪ ਦਿਖਾਉਣਾ, ਉਸ ਕਲਿੱਪ ਦੇਖਣ ਤੋਂ ਬਾਅਦ ਤੁਸੀਂ ਖੁਦ ਨਿਰਣੈ ਕਰ ਲੈਣਾ। ਕਮੈਂਟ ਦੇ ਵਿੱਚ ਜੋ ਤੁਹਾਨੂੰ ਠੀਕ ਲੱਗੇ ਤੁਸੀਂ ਕਹਿਣਾ, ਆਪਣੀ ਰਾਏ ਦੇ ਹਿਸਾਬ ਦੇ ਨਾਲ, ਜੋ ਤੁਹਾਡੀ ਆਪਣੀ ਸੂਝ ਉਹਦੇ ਹਿਸਾਬ ਦੇ ਨਾਲ ਤੁਸੀਂ ਗੱਲ ਕਰਨੀ ਹੈ। ਪਰ ਇਹ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਕਿਸੇ ਨੂੰ ਵੀ ਗਾਲੀ ਬਲੋਚ ਨਹੀਂ ਕਰਨਾ। ਮੈਂ ਹਮੇਸ਼ਾ ਕਹਿੰਦਾ ਹੁੰਦਾ ਆਪਣੀ ਗੱਲ ਠੋਕ ਵਜਾ ਕੇ ਕਰੋ। ਮੈਂ ਬਹੁਤ ਤੁੰਨ ਤੁੰਨ ਕੇ ਗੱਲ ਕਰਦਾ ਹੁੰਦਾ, ਠੋਕ ਵਜਾ ਕੇ, ਤੇ ਮੈਨੂੰ ਬਹੁਤ ਸਾਰੇ ਯਾਰ ਦੋਸਤ ਕਹਿੰਦੇ ਭਾਈ ਤੁਸੀਂ ਜੁੱਤੀਆਂ ਵੀ ਮਾਰ ਲੈਂਦੇ ਹੋ, ਪਤਾ ਵੀ ਨਹੀਂ ਲੱਗਣ ਦਿੰਦੇ। ਤਾਂ ਹੋਣਾ ਐਕਚੁਅਲੀ ਇੱਦਾਂ ਚਾਹੀਦਾ। ਸੋ ਤੁਸੀਂ ਆਪਣੀ ਗੱਲ ਜ਼ਰੂਰ ਕਹੋ, ਠੋਕ ਵਜਾ ਕਹੋ, ਪਰ ਜ਼ਰੂਰੀ ਨਹੀਂ ਕਿ ਤੁਸੀਂ ਗੰਦੀਆਂ ਗਾਲਾਂ ਕੱਢ ਕੱਢ ਕੇ ਹੀ ਆਪਣੀ ਗੱਲ ਕਹਿਣੀ। ਸੋਹਣੇ ਲਫ਼ਜ਼ਾਂ ਵਿੱਚ ਵੀ ਤੁਸੀਂ ਗੱਲ ਕਰ ਸਕਦੇ ਹੋ। ਆ ਦੇਖਦੇ ਹਾਂ ਛੋਟੇ ਛੋਟੇ ਦੋ ਕਲਿੱਪ, ਉਸ ਤੋਂ ਬਾਅਦ ਫਿਰ ਥੋੜ੍ਹੀ ਜਿਹੀ ਹੋਰ ਗੱਲਬਾਤ ਕਰਾਂਗੇ।
ਜਿਨ੍ਹਾਂ ਦਾ ਤੁਸੀਂ ਉਹ ਮਨਾ ਰਹੇ ਆ ਨਾ, ਉਹ ਮੁੱਖ ਬੰਦੇ ਆ, ਠੀਕ ਹੈ ਨਾ? ਚਲੋ ਗਲਤੀ ਹੋ ਗਈ, ਕੋਈ ਗੱਲ ਨਹੀਂ, ਗਲਤੀ ਬਹੁਤ ਜਣਿਆਂ ਤੋਂ ਹੋ ਜਾਂਦੀ ਭਾਜੀ, ਠੀਕ ਹੈ ਨਾ? ਤੇ ਤੁਸੀਂ ਸਿੱਧੂ ਸਾਹਿਬ ਦਾ ਜੋ ਵੀ ਆ
ਨਹੀਂ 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 ਮਹਾਰਾਜ, ਆਪਾਂ ਕੋਈ ਇਹਨਾਂ ਤੋਂ ਜ਼ਿਆਦਾ ਇਹਨਾਂ ਤੋਂ ਕਰਾਉਣੀ ਨਹੀਂ ਮਹਾਰਾਜ, ਆਪਾਂ ਕੋਈ ਇਹਨਾਂ ਤੋਂ ਇੱਜ਼ਤ ਕਰਾਉਣੀ, ਇੱਜ਼ਤ ਬਹੁਤ
ਸਮਝਦਾ
ਇਹ ਨੇ ਲਾਡੀ ਸਾਹਿਬ, ਬਰਕਤ ਸਾਹਿਬ ਦੇ ਬੇਟਾ ਹੈ।
ਬਹੁਤ ਜ਼ਿਆਦਾ ਇਹਨਾਂ ਤੋਂ ਕਰਾਉਣੀ ਨਹੀਂ ਕਰਾਉਂਦੇ, ਅਸੀਂ ਨਹੀਂ ਕਰਾਉਂਦੇ ਹੁੰਦੇ।
ਸਮਝਦਾ
ਸਾਡੀ ਇੱਜ਼ਤ ਬਣੀ ਹੋਈ ਹੈ, ਅਸੀਂ ਖਾਨਦਾਨੀ ਲੋਕ ਹੈ, ਅਸੀਂ ਸੁਰੀਲੇ ਲੋਕ ਹੈ, ਅਸੀਂ ਕਲਾਕਾਰ ਹੈ। ਕਿਸੇ ਨੂੰ ਸ਼ੱਕ ਤੇ ਪੈ ਕੇ ਕੱਢ ਲਓ, ਇਦੋਂ ਬਾਅਦ ਕੁਛ ਨਹੀਂ, ਅਸੀਂ ਚੱਲੇ, ਚਲੋ।
ਹੁਣ ਗੱਲ ਇਹ ਹੈ ਕਿ ਅਸੀਂ ਸੁਰੀਲੇ ਲੋਕ, ਅਸੀਂ ਖਾਨਦਾਨੀ ਲੋਕ ਆ, ਤੇ ਖਾਨਦਾਨੀ ਲੋਕ ਉਹ ਇਸੇ ਕਰਕੇ ਤੁਹਾਨੂੰ ਇੱਥੇ ਬੁਲਾਇਆ ਗਿਆ ਸੀ ਬੜੀ ਇੱਜ਼ਤ ਦੇ ਨਾਲ ਲਾਡੀ ਸਾਹਿਬ। ਤੇ ਜਿਨ੍ਹਾਂ ਨੂੰ ਤੁਸੀਂ ਕਹਿ ਰਹੇ ਹੋ ਅਸੀਂ ਸੁਰੀਲੇ ਲੋਕ ਆ, ਉਹਨਾਂ ਨੂੰ ਇੱਥੇ ਤੱਕ ਵੀ ਤੁਸੀਂ ਕਿਹਾ ਕਿ ਸਾਡੇ ਨਾਲ ਕੰਮ ਕਰਕੇ ਦੇਖੋ, ਗਾ ਕੇ ਦੇਖੋ, ਇਹ ਵੀ ਮੈਨੂੰ ਪਤਾ ਲੱਗਾ। ਤੇ ਗੁਲਸ਼ਨ ਸਾਹਿਬ ਤੁਹਾਡੀਆਂ ਮਿੰਨਤਾਂ ਵੀ ਕਰ ਰਹੇ ਨੇ, ਤੁਹਾਨੂੰ ਪਿਆਰ ਨਾਲ ਬਿਠਾ ਵੀ ਰਹੇ ਨੇ, ਹੋਰ ਵੀ ਕੁਝ ਇੱਕ ਸੂਝਵਾਨ ਲੋਕ। ਤੇ ਉਹਨਾਂ ਦੀ ਬੇਟੀ ਸੁਲਤਾਨਾ ਬੜੀ ਪਿਆਰੀ ਸਾਡੀ ਬੱਚੀ ਹੈ, ਬੇਹੱਦ ਸੁਰੀਲੀ, ਉਹ ਵੀ ਉੱਥੇ ਸਨ। ਤੇ ਉਹਨਾਂ ਦੇ ਸਾਹਮਣੇ ਤੁਸੀਂ ਉਹਨਾਂ ਦੀ ਪਿਓ ਨੂੰ ਵੀ ਤੁਸੀਂ ਇਸ ਤਰੀਕੇ ਨਾਲ ਬੋਲ ਰਹੇ ਹੋ ਜਿਹੜਾ ਮੈਨੂੰ ਪਰਸਨਲੀ ਚੰਗਿਆ ਨਹੀਂ ਲੱਗਾ। ਸੋ ਗੱਲ ਇਹ ਹੈ ਕਿ ਖਾਨਦਾਨੀ ਜੇ ਲੋਕ ਆ ਤੇ ਫਿਰ ਤੁਹਾਨੂੰ ਸੰਭਾਲਣਾ ਚਾਹੀਦਾ ਸੀ ਇਸ ਮੌਕੇ ਨੂੰ, ਪਰ ਦਾ ਵੇ you talking ਉਹ ਮੈਨੂੰ ਪਰਸਨਲੀ ਨਹੀਂ ਚੰਗਾ ਲੱਗਾ। ਇਹ ਸੁਣਨ ਵਾਲਿਆਂ ਨੂੰ ਅਜੇ ਵੀਡੀਓ ਤੱਕ ਪਹੁੰਚੇਗੀ ਤੇ ਕੀ ਕਹਿਣਗੇ ਮੈਂ ਕਹਿ ਨਹੀਂ ਸਕਦਾ। ਤੁਹਾਡੇ ਨਾਲ ਮੇਰੀ ਦੋਸਤੀ ਵੀ ਹੈ, ਇੱਕ ਸਤਿਕਾਰਿਤ ਰਿਸ਼ਤਾ ਵੀ ਹੈ, ਪਰ ਆ ਜਿਹੜਾ the way you talking, I really don't like it. ਇੱਕ ਵਾਰੀ ਫਿਰ ਦੁਬਾਰਾ ਦੇਖੋ ਇੱਥੋਂ ਜਿੱਥੋਂ ਬੋਲਣਾ ਸ਼ੁਰੂ ਕਰਦੇ ਨੇ।
ਨਹੀਂ ਮਹਾਰਾਜ, ਆਪਾਂ ਕੋਈ ਇਹਨਾਂ ਤੋਂ ਇੱਜ਼ਤ ਕਰਾਉਣਾ, ਇੱਜ਼ਤ ਬਹੁਤ ਜ਼ਿਆਦਾ ਇਹਨਾਂ ਤੋਂ ਕਰਾਉਣੀ ਨਹੀਂ ਕਰਾਉਂਦੇ, ਅਸੀਂ ਨਹੀਂ ਕਰਾਉਂਦੇ ਹੁੰਦੇ।
ਸਮਝਦਾ
ਸਾਡੀ ਇੱਜ਼ਤ ਬਣੀ ਹੋਈ ਹੈ, ਅਸੀਂ ਖਾਨਦਾਨੀ ਲੋਕ ਹੈ, ਅਸੀਂ ਸੁਰੀਲੇ ਲੋਕ ਹੈ, ਅਸੀਂ ਕਲਾਕਾਰ ਹੈ। ਕਿਸੇ ਨੂੰ ਸ਼ੱਕ ਤੇ ਪੈ ਕੇ ਕੱਢ ਲਓ, ਇਦੋਂ ਬਾਅਦ ਕੁਛ ਨਹੀਂ, ਅਸੀਂ ਚੱਲੇ, ਚਲੋ।
ਆ ਦੇਖੋ ਅਸੀਂ ਚੱਲੇ। ਸੇ ਹੁਣ ਦੱਸੋ ਇਹਦੇ ਵਿੱਚ ਕਸੂਰ ਕਿਹਦਾ ਹੈ? ਮੈਨੂੰ ਸਮਝ ਨਹੀਂ ਆਈ ਕਿ ਮੈਂ ਗੱਲ ਕਰਨੀ, ਮੈਂ ਕਿਹਾ ਬਣਦੀ ਹੈ ਇਹਦੇ ਤੇ, ਕਿਉਂਕਿ ਇੱਦਾਂ ਗਾਂਹ ਹੋਰ ਬਹੁਤ ਸਾਰੇ ਲੋਕਾਂ ਦੀਆਂ ਬਰਸੀਆਂ, ਉਹਨਾਂ ਦੇ ਜਨਮ ਦਿਨ ਮਨਾਏ ਜਾਂਦੇ ਨੇ। ਇਹ ਸੁਨੇਹਾ ਹੈ ਉਹਨਾਂ ਲੋਕਾਂ ਵਾਸਤੇ, ਉਹਨਾਂ ਦੇ ਪਰਿਵਾਰਾਂ ਵਾਸਤੇ ਕਿ ਤੁਹਾਡੀ ਜ਼ਿੰਮੇਵਾਰੀ ਵੱਧ ਜਾਂਦੀ ਹੈ ਵੱਡੀ ਕਿ ਤੁਸੀਂ ਇਸ ਮੌਕੇ ਨੂੰ ਸੰਭਾਲੋ।
ਨਹੀਂ ਨਹੀਂ
ਵੀਰੇ ਵੀਰ ਬਣ ਕੇ ਮੇਰੀ ਗੱਲ ਸੁਣ, ਮੇਰੀ ਗੱਲ।
ਸਾਰੇ ਮਿੰਨਤਾਂ ਕਰ ਕਰ ਬਿਠਾ ਰਹੇ ਨੇ, ਕੇਕ ਵੀ ਕੱਟਿਆ, ਸਾਰਾ ਕੁਛ ਹੋਇਆ, ਪਰ ਆਹ ਇਹ ਚੀਜ਼ ਨੇ ਸਾਰਾ ਹੀ ਉੱਥੇ ਨਾ ਪਾਣੀ 'ਚ ਮਧਾਣੀ ਪਾ ਕੇ ਤੁਸੀਂ ਬਹਿ ਗਏ ਤੇ ਸਾਰੇ ਪ੍ਰੋਗਰਾਮ ਦਾ ਬੇੜਾ ਗਰਕ ਕਰ ਦਿੱਤਾ।
ਬਠਿੰਡੇ ਦੇ ਕਲਾਕਾਰਾਂ ਵੱਲੋਂ ਨਾ ਸਾਡੀ ਬੇਨਤੀ ਸਰਕਾਰ, ਬਠਿੰਡੇ ਦੇ ਕਲਾਕਾਰਾਂ ਵੱਲੋਂ ਸਾਡੀ ਬੇਨਤੀ ਸਰਕਾਰ,
ਨਹੀਂ, ਅਸੀਂ ਇਹ ਤੁਹਾਨੂੰ ਦੱਸਦੇ ਆ ਸਰ
ਮੇਰੇ ਕਰਕੇ ਕਲਾਕਾਰਾਂ ਦਾ ਮਾਣ ਰੱਖੋ।
ਨਹੀਂ ਸਰ, ਨਹੀਂ ਨਹੀਂ ਜੀ,
ਆ ਜਾ ਹੁਣ ਪ੍ਰਬੰਧਕਾਂ ਵੱਲੋਂ
ਤੁਸੀਂ ਕਰੋ।
ਇੱਕ ਹੋਰ ਵੀਡੀਓ ਤੁਹਾਨੂੰ ਛੋਟੀ ਜਿਹੀ ਨਾਲ ਦਿਖਾਉਣਾ, ਫਿਰ ਉਸ ਤੋਂ ਬਾਅਦ ਗੱਲਬਾਤ ਕਰਦੇ ਹਾਂ।
ਮੈਂ ਨੰਬਰ ਬੋਲ ਕੇ ਜਾਣਾ, ਜੇ ਕਿਸੇ ਨੂੰ ਸ਼ੱਕ ਹੈ ਤਾਂ ਬਾਹਰ ਖੜ ਜਾਵੇ, ਮੈਨੂੰ ਮਿਲ ਜਾਓ।
ਮੈਂ ਕੀ ਕਹਿੰਦਾ?
ਮੈਂ ਦੋ ਮਿੰਟ ਅੰਕਲ ਜੀ ਗੱਲ ਕਰਦੇ ਪਏ, ਦੋ ਮਿੰਟ। ਹਾਂ, ਇਹ ਗੱਲ ਕੀ ਹੋਈ ਕਿ ਨਹੀਂ ਸਾਰੀ ਸੰਗਤ?
ਅਸੀਂ ਤਾਂ ਆਪ ਲੈਣਾ ਯਾਰ ਇਹਨਾਂ ਨਾਲ, ਅਸੀਂ ਤਾਂ ਆਪ ਲੈਣੇ।
ਤੁਸੀਂ ਸਾਰੇ ਕੋਲੇ ਕਿ ਨਹੀਂ?
ਨਾਲੇ
ਸਨਮਾਨ ਤਾਂ ਲਾਸਟ ਤੇ ਕਰੀਦਾ।
ਇਹ ਗੁਲਸ਼ਨ ਸਾਹਿਬ ਦੇ ਮਿੱਸੀ ਨੇ, ਸਾਡੀ ਬੜੀ ਪਿਆਰੀ ਭੈਣ, ਉਹ ਵੀ ਕਹਿ ਰਹੇ ਨੇ ਕਿ ਸਨਮਾਨ ਤੇ ਐਂਡ ਤੇ ਹੀ ਕਰੀਦਾ ਹੁੰਦਾ, ਇਹਦੇ ਵਿੱਚ ਲੜਨ ਵਾਲੀ ਤੇ ਕੋਈ ਗੱਲ ਨਹੀਂ ਸੀਗੀ।
ਜੋ ਵੀ ਇਹਨਾਂ ਨੇ ਕੀਤਾ, ਸਾਨੂੰ ਮੈਨੂੰ ਬੁਲਾਇਆ, ਕਹਿੰਦੇ ਇਹਨਾਂ ਦਾ ਸਨਮਾਨ ਕਰਨਾ। ਇੱਥੇ ਬੁਲਾ ਕੇ ਕਹਿੰਦੇ ਫੋਟੋ ਖਿੱਚ ਲਈ, ਕਹਿੰਦੇ ਜਾਓ। ਦੱਸੋ ਯਾਰ, ਕੀ ਨਾ ਕਿਸੇ ਦਾ ਇੱਥੇ welcome ਹੋਇਆ, ਨਾ ਕਿਸੇ ਦਾ ਇੱਥੇ।
ਸੋ ਇਹ ਦੋ ਵੀਡੀਓ ਸਨ। ਵੀਡੀਓ ਹੋਰ ਵੀ ਕਾਫੀ ਆਈਆਂ ਹੋਈਆਂ ਨੇ, ਮੈਂ ਇੱਕ ਸ਼ਾਇਦ ਹੋਰ ਐਪੀਸੋਡ ਕਰਾਂਗੇ, ਉਹਦੇ ਵਿੱਚ ਬਹੁਤ ਸਾਰੀਆਂ ਕਾਲ ਵੀ ਰਿਕਾਰਡ ਨੇ, ਵੋਇਸ ਮੈਸੇਜ ਵੀ ਤੁਹਾਨੂੰ ਸੁਣਾਵਾਂਗਾ ਕਿ ਸਾਰਾ ਕੀ। ਸੋ ਪ੍ਰੋਗਰਾਮ ਨੂੰ, ਇਸ ਪ੍ਰੋਗਰਾਮ ਨੂੰ ਮਿਸਟਰ ਬੀਨ ਹੋਣਾ ਨੇ ਤੇ ਬਰਕਤ ਸਿੱਧੂ ਸਾਹਿਬ ਦੇ ਹੋਰ ਬਾਕੀ ਸਾਰੇ ਸ਼ਾਗਿਰਦ ਉਹਨਾਂ ਨੇ ਮਿਲ ਕੇ ਬਣਾਇਆ। ਮਿਸਟਰ ਬੀਨ ਸਾਹਿਬ ਤੁਹਾਨੂੰ ਪਤਾ ਕਿ ਬਰਕਤ ਸਿੱਧੂ ਸਾਹਿਬ ਦੇ ਸ਼ਾਗਿਰਦ ਨੇ, ਬਹੁਤ ਸਤਿਕਾਰ ਕਰਦੇ ਨੇ, ਹਮੇਸ਼ਾ ਉਹਨਾਂ ਦੇ ਨਾਮ ਤੇ ਕੁਛ ਨਾ ਕੁਛ ਕਰਦੇ ਰਹਿੰਦੇ ਨੇ। ਸੋ ਵੀਡੀਓ ਦਿਖਾਉਣ ਦਾ ਮਕਸਦ ਇਹੀ ਸੀਗਾ, ਮੈਂ ਕਿਸੇ ਦੀ ਕੋਈ ਬੇਇੱਜ਼ਤੀ ਨਹੀਂ ਕਰਨੀ ਚਾਹੁੰਦਾ, ਕੋਈ ਕੁਛ ਨਹੀਂ ਇਹੋ ਜਿਹਾ ਨਾ ਕੋਈ ਸੋਚੇ। ਵੀਡੀਓ ਦਿਖਾਉਣ ਦਾ ਮਕਸਦ ਇਹੀ ਸੀਗਾ ਕਿ ਸਾਨੂੰ ਸੋਚਣਾ ਚਾਹੀਦਾ ਕਿ ਜੇਕਰ ਸਾਡੇ ਵਾਸਤੇ ਕੋਈ ਕੁਛ ਕਰ ਰਿਹਾ ਤੇ ਫਿਰ ਉਹਨੂੰ ਕਰਨ ਦੇਣਾ ਚਾਹੀਦਾ, ਨਾਲ ਹੋ ਕੇ ਉਹਨੂੰ ਨੇਪਰੇ ਚਾੜਨਾ ਚਾਹੀਦਾ। ਮੇਰੇ ਲਾਡੀ ਸਾਹਿਬ ਨਾਲ ਖੁੱਲ੍ਹੀ ਡੁੱਲੀ ਗੱਲਬਾਤ ਹੋਈ ਅੱਜ ਫੋਨ 'ਤੇ ਵੀ, ਮੈਸੇਜ ਦੇ ਵਿੱਚ ਵੀ, ਅਤੇ ਉਹਨਾਂ ਨੇ ਜੋ ਕਿਹਾ, ਬਹੁਤ ਸਾਰੀਆਂ ਗੱਲਾਂ ਉਹਨਾਂ ਦੇ, ਮੈਂ ਕਿਸ ਦਿਨ ਹੋ ਸਕਦਾ ਤੁਹਾਨੂੰ ਉਹ ਗੱਲਾਂ ਸੁਣਾਈਏ ਵੀ, ਪਰ ਮੈਂ ਕੋਸ਼ਿਸ਼ ਇਹ ਕਰਾਂਗਾ ਕਿ ਨਾ ਇਸ ਚੱਕਰਾਂ ਦੇ ਵਿੱਚ ਪਿਆ ਜਾਏ। ਪਰ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਸੀਂ ਆਪਣੇ ਵਿਚਾਰ ਦੇਣੇ ਜ਼ਰੂਰ ਆ, ਪਰ ਦੇਣੇ ਇਸ ਤਰੀਕੇ ਨਾਲ ਕਿ ਕਿਸੇ ਦੀ ਸ਼ਾਨ ਨੂੰ ਠੇਸ ਨਾ ਪਹੁੰਚੇ। ਸੋ ਖੁਸ਼ ਰਹੋ, ਆਬਾਦ ਰਹੋ, ਮਾਲਕ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਇੱਦਾਂ ਹੀ ਖੁਸ਼ ਰਹੋ ਤੇ ਆਪਣੇ ਗੀਤ ਸੰਗੀਤ ਨੂੰ, ਚੰਗੇ ਗੀਤ ਸੰਗੀਤ ਨੂੰ ਮਾਣਿਆ ਕਰੋ ਤੇ ਸਾਂਝਾ ਜ਼ਰੂਰ ਕਰਿਆ ਕਰੋ। ਸਤਿ ਸ਼੍ਰੀ ਅਕਾਲ।